ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦਾ, ਤੇ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ, ਤੇ ਹਰ ਟਾਈਮ ਬਹੁਤ ਹੀ ਚੰਗੇ ਪਸ਼ੂ ਬਾਈ ਜੀ ਹਰਾਂ ਕੋਲੇ ਮੌਜੂਦ ਹੁੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਤੋਕੜ ਗੱਭਣ ਦੂਜਾ ਸੂਆ ਝੋਟੀ ਤੇ ਇੱਕ ਤਾਜੀ ਸੂਈ ਮੱਝ ਆ ਜਿਹੜੀ ਕਿ ਵਿਕਾਊ ਆ। ਦੋਨਾਂ ਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਜੇ ਇਹ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਂ ਦੱਸਿਓ ਆਪਣਾ।
ਨਾਮ ਬੋਹੜ ਸਿੰਘ ਜੀ, ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ ਬਾਈ ਬੋਹੜ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਸੱਤਰ ਜ਼ੀਰੋ ਅਠਾਨਵੇਂ ਜ਼ੀਰੋ ਉਣੰਜਾ ਛਪੰਜਾ।
ਸੱਤਰ ਜ਼ੀਰੋ ਅਠਾਨਵੇਂ ਜ਼ੀਰੋ ਉਣੰਜਾ ਛਪੰਜਾ।
ਜ਼ੀਰੋ ਉਣੰਜਾ ਛਪੰਜਾ।
ਤੇ ਬਾਈ ਅੱਜ ਆਪਣੇ ਕੋਲੇ ਦੋ ਜਾਨਵਰ ਸੇਲ ਆ।
ਹਾਂ, ਇਹ ਤੋਕੜ ਗੱਭਣ ਆ, ਉਹ ਸੱਜਰ ਆ।
ਇਹ ਜਿਹੜੀ ਤੋਕੜ ਗੱਭਣ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਤਿੰਨਾਂ ਮਹੀਨਿਆਂ ਦੀ ਗੱਭਣ ਆ, ਅੱਠ ਕਿਲੋ ਦੁੱਧ।
ਤੇ ਤਿੰਨ ਮਹੀਨਿਆਂ ਦੀ ਗੱਭਣ ਆ, ਅੱਠ ਕਿਲੋ ਦੁੱਧ ਆ, ਚੈੱਕ ਪਾਸ ਆ ਬਾਈ?
ਹਾਂ, ਕੋਈ ਕਰਾ ਕੇ ਲੈ ਜੇ ਆਪ।
ਕੋਈ ਆਪਦੀ ਕਰਾ ਕੇ ਲੈ ਜਾ, ਤੁਹਾਡੇ ਨਹੀਂ ਕਲੀਅਰ ਆ। ਠੀਕ ਹੈ ਜੀ, ਤਿੰਨ ਮਹੀਨਿਆਂ ਦੀ ਗੱਭਣ ਆ। ਲਓ ਦੋਸਤੋ, ਦਿਖਾ ਦਿੰਦੇ ਆ, ਛੋਟਾ ਛੋਟਾ ਸਿੰਗ ਲੱਗਿਆ, ਪਿਓਰ ਦੂਜੇ ਸੂਏ ਵਾਸਤੇ ਗੱਭਣ ਆ, ਪਿਓਰ ਮੋਹਰਾ ਕੈਟਾਗਰੀ 'ਚ ਪੈਂਦੀ ਆ।
ਦੂਜੇ ਦੂਜੇ ਸੂਏ ਨੂੰ ਗੱਭਣ ਆ।
ਪੂਛ ਵੀ ਜੈਡ ਬਲੈਕ ਆ ਤੇ ਕਿਤੇ ਵੀ ਵਾਲ ਇਹਦੇ ਚਿੱਟਾ ਹੈ ਨਹੀਂਗਾ। ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਬਹੁਤ ਚੰਗਾ ਸਾਈਜ਼ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਸੋਹਣਾ ਥਣ ਲੱਗਿਆ, ਮੁੱਠੀ ਦੀ ਚੁਆਈ ਵਾਲਾ। ਅਗਲੇ ਤੋਂ ਅਗਲੇ ਥਣ ਦੀ ਵਿੱਥ ਬਹੁਤ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਜਿਹੜੀ ਵਿੱਥ ਚੰਗੀ ਆ, ਉਹ ਵੀ ਤੁਹਾਨੂੰ ਦੋਨਾਂ ਪਾਸਿਆਂ ਤੋਂ ਦਿਖਾਵਾਂਗੇ ਦੋਸਤੋ। ਦੋਨਾਂ ਪਾਸਿਆਂ ਤੋਂ ਜੱਜਮੈਂਟ ਤੁਸੀਂ ਕਰ ਲੈਣੀ ਆ ਦੋਸਤੋ। ਬਿਲਕੁਲ ਸੇਮ ਸਾਈਜ਼ ਆ ਜਿਹੜਾ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਚੰਗਾ ਥਣ ਲੱਗਿਆ ਦੋਸਤੋ, ਮੁੱਠੀ ਦੀ ਚੁਆਈ ਵਾਲਾ, ਦੋਨਾਂ ਪਾਸਿਆਂ ਤੋਂ ਬਹੁਤ ਸਾਫ਼ ਸੁਥਰਾ ਥਣ ਆ। ਥਣਾਂ ਤੋਂ ਥਣਾਂ ਦੀ ਵਿੱਥ ਚੰਗੀ ਆ, ਗੈਪ ਚੰਗਾ ਤੇ ਮੁੱਠੀ ਦੀ ਚੁਆਈ ਵਾਲਾ ਚੰਗਾ ਪਿੱਠ ਪੁੜਾ ਦੋਸਤੋ, ਰਾਜੀ ਪਲੀ ਚੰਗੀ ਆ ਝੋਟੀ। ਦੂਜੇ ਸੂਏ ਵਾਸਤੇ ਗੱਭਣ ਆ ਦੋਸਤੋ, ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਲਓ ਵੀ ਮਿੱਤਰੋ, ਬਹੁਤ ਸਾਫ਼ ਸੁਥਰੀ ਝੋਟੀ ਆ, ਆ ਕੇ ਤੁਸੀਂ ਦੇਖੋਗੇ ਤੁਹਾਡੇ ਪਸੰਦ ਆਊਗੀ। ਬਿਲਕੁਲ ਜੈਡ ਬਲੈਕ ਆ।
ਤੇ ਬਾਈ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਜਾਨਵਰ ਤੁਹਾਨੂੰ ਦਿਖਾਉਣੇ, ਇੱਕ ਤਾਂ ਤੋਕੜ ਗੱਭਣ, ਇੱਕ ਤਾਜ਼ੀ ਸੂਈ ਮੱਝ ਆ, ਉਹਦੀ ਵੀ ਡਿਟੇਲ ਲਵਾਂਗੇ। ਬੰਨ ਦਿਓ ਜੀ। ਪਤਲੀ ਚਮੜੀ ਆ ਦੋਸਤੋ ਤੇ ਸਾਫ ਤੇ ਪੱਧਰੀ ਆ। ਹਾਂਜੀ ਬਾਈ ਜੀ, ਮੁੱਲ ਕੀ ਰੱਖਿਆ ਇਹਦਾ ਜੀ?
ਮੁੱਲ ਇਹਦਾ ਪਝੱਤਰ ਹਜ਼ਾਰ ਹੈ ਜੀ।
ਤੇ ਮਾਨਤਾਨ ਹੋ ਜੂ ਪਝੱਤਰ ਹਜ਼ਾਰ ਚੋਂ?
ਹਾਂ, ਕਰ ਦਿਆਂਗੇ ਜੀ।
ਲਓ ਵੀ ਸੱਜਣੋ, ਪਝੱਤਰ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ। ਇਸ ਤੋਂ ਅੱਗੇ ਜਿਹੜੀ ਮੱਝ ਆ, ਇਹਦੀ ਡਿਟੇਲ ਲੈਂਦੇ ਆ ਬਾਈ ਆਪਾਂ। ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਆ। ਕਿੰਨਵਾਂ ਸੂਆ ਬਾਈ?
ਇਹ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਆ। ਤੇ ਕਿੰਨਾ ਕੁ ਬੌਲਾ ਬਾਈ ਇਸ ਟਾਈਮ?
ਦਸ ਕਿਲੋ ਬੋਲਾ ਜੀ।
ਦਸ ਕਿਲੋ ਬੌਲਾ। ਤੇ ਮਗਰ ਬੱਚਾ ਕੀ ਆ ਜੀ?
ਕੱਟੀ ਹੈ ਜੀ, ਬਹੁਤ ਚੰਗੀ ਮਗਰ।
ਲਓ ਵੀ ਆਹ ਕੱਟੀ ਆ ਬੈਠਾ। ਲਓ ਵੀ ਮਤਲਬ ਬਹੁਤ ਵੱਡੀ ਕੱਟੀ ਆ ਤੇ ਨਾੜੂਆ ਤੁਹਾਨੂੰ ਦਿਖਾ ਦਿੰਨੇ ਆ, ਨਾਲ ਦਿਸ ਰਿਹਾ ਹੋਣਾ। ਦੋਵੇਂ ਪੈਰ ਪਿਛਲੇ ਚਿੱਟੇ ਆ ਤੇ ਪੂਛ ਦਾ ਦੁੰਬ ਥੋੜਾ ਜਿਹਾ ਚਿੱਟਾ।
ਤੀਜੇ ਹੀ ਦਿਨ ਸੂਈ ਨੂੰ ਆ।
ਚੰਗੀ ਮੱਝ ਆ ਦੋਸਤੋ, ਬਹੁਤ ਵੱਡੀ ਆ ਕੱਦ ਕਾਠ ਦੀ, ਸਿੰਗ ਗੋਲ ਆ, ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਦਿਖਾਉਣੇ ਆ ਤੇ ਪੂਰੀ ਵਿੱਡ ਬਾਡੀ ਵਾਲੀ ਮੈਂਹ ਆ ਦੋਸਤੋ। ਲਓ ਵੀ ਮਿੱਤਰੋ, ਥਣਾਂ ਦਾ ਸਾਈਜ਼ ਗੈਪ ਬਹੁਤ ਚੰਗਾ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਥਣ ਲੱਗਿਆ, ਮੁੱਠੀ ਦੀ ਚੁਆਈ ਵਾਲਾ ਤੇ ਥਣਾਂ ਤੋਂ ਥਣਾਂ ਦਾ ਸਾਈਜ਼ ਚੰਗਾ, ਗੈਪ ਚੰਗਾ। ਦੋਨਾਂ ਪਾਸੇ ਤੁਹਾਨੂੰ ਥਣਾਂ ਦਾ ਸਾਈਜ਼ ਵਿਖਾ ਦਿੰਨੇ ਆ, ਚੰਗਾ ਭਰਦੀ ਆ ਮੈਂ ਦੋਸਤੋ।
ਜਮਾਂ ਵਿਹਲੀ ਕੀਤੀ ਵੀ।
ਦੂਜੇ ਪਾਸਿਓਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਅਗਲੇ ਤੋਂ ਅਗਲੇ ਥਣ ਦਾ ਗੈਪ ਚੰਗਾ ਤੇ ਅਗਲੇ ਤੋਂ ਪਿਛਲੇ ਦਾ ਸਾਈਜ਼ ਚੰਗਾ ਦੋਸਤੋ, ਵੀ ਗੈਪ ਵੀ ਠੀਕ ਆ। ਤੇ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ। ਗੋਲ ਸਿੰਗ ਆ ਦੋਸਤੋ ਤੇ ਬਹੁਤ ਵੱਡੇ ਕੱਦ ਕਾਠ ਵਾਲੀ ਮੈਂ ਆ, ਵਿੱਡ ਬਾਡੀ ਚੰਗੀ ਆ। ਖੋਲ ਦਿਓ ਬਾਈ ਜੀ। ਬਾਈ ਦੇ ਦੱਸਣ ਮੁਤਾਬਕ ਸੁਬਾਹ ਜਮਾਂ ਬਿਲਕੁਲ ਵਿਹਲੀ ਕੀਤੀ ਆ ਤੇ ਟਾਈਮ ਤੁਹਾਨੂੰ ਸ਼ਾਮ ਦਾ ਦਿਖਾ ਦਿੰਨੇ ਆ ਦੋਸਤੋ, ਪੰਜ ਵੱਜ ਕੇ ਚੁਰੰਜਾ ਮਿੰਟ ਦਾ ਟਾਈਮ ਆ। ਬਹੁਤ ਵੱਡੀ ਮੱਝ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਦਸ ਕਿਲੋ ਇਸ ਟਾਈਮ ਬੋਲਾ ਬਾਈ ਦੇ ਦਸ ਦਿਨ ਦੱਸਣ ਮੁਤਾਬਕ ਆ। ਬੰਨ ਦਿਓ ਜੀ।
ਹਾਂਜੀ, ਇਹਦਾ ਕੀ ਮੁੱਲ ਰੱਖਿਆ ਬਾਈ ਜੀ ਆਪਾਂ?
ਇਹਦਾ ਇੱਕ ਅੱਸੀ ਰੱਖ ਦੇ।
ਇੱਕ ਲੱਖ ਅੱਸੀ ਹਜ਼ਾਰ, ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਕਰ ਦੇ।
ਲਓ ਵੀ ਸੱਜਣੋ, ਇੱਕ ਲੱਖ ਅੱਸੀ ਹਜ਼ਾਰ ਮੁੱਲ ਆ, ਕੋਈ ਮੁੱਲ ਫਿਕਸ ਨਹੀਂ ਹੁੰਦਾਗਾ, ਮਾਨਤਾਨ ਇਹਦੇ ਵਿੱਚੋਂ ਜ਼ਰੂਰ ਕੀਤਾ ਜਾਊਗਾ।
ਦੂਜੇ ਸੂਏ ਨੇ ਸੋਲਾਂ ਕਿਲੋ ਦੁੱਧ ਦਿੱਤਾ ਜੀ।
ਸੱਜਰ ਸੂਈ ਨੇ ਬਾਈ ਜੀ, ਦੂਜੇ ਸੂਏ ਨੇ ਸੋਲਾਂ ਲੀਟਰ ਬਾਈ ਕਹਿੰਦਾ ਵੀ ਦੁੱਧ ਦਿੱਤਾ ਸੀਗਾ। ਐਤਕੀ ਬਾਈ ਜੀ ਕੱਢ ਦੂਗੀ ਸੋਲਾਂ ਕਿਲੋ?
ਆਰਾਮਦਾਈ ਨਾਲ ਇਹ ਤੋਂ ਬਾਅਦ ਚੱਲੂਗੀ।
ਲਓ ਵੀ ਬਾਈ ਕਹਿੰਦਾ ਪੋਲੇ ਹੱਥ ਨਾਲ ਕੱਢ ਦੂਗੀ।
ਜਮਾਂ ਵਿਹਲੀ ਕੀਤੀ ਵੀ ਮੱਝ ਆ ਜੀ ਸੂਆ।
ਠੀਕ ਹੈ ਜੀ। ਦੋਨਾਂ ਪਸ਼ੂਆਂ ਦੇ ਵਿੱਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਇੱਕ ਤਾਂ ਤੋਕੜ ਗੱਭਣ, ਦੂਜੀ ਸੱਜਰ ਆ ਦੋਸਤੋ, ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਮੇਰੇ ਵੀਰ ਨੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।